ਜੇਕਰ ਪਾਰਟੀ ਹੁਕਮ ਕਰੇਗੀ ਤਾਂ ਬਟਾਲਾ ਦੇ ਲੋਕਾਂ ਦੀ ਅਵਾਜ ਲੋਕ ਸਭਾ ਵਿੱਚ ਵੀ ਗੂੰਜੇਗੀ। ਅਗਰ ਪਾਰਟੀ ਹੁਕਮ ਕਰੇਗੀ ਤਾਂ ਮੈਂ ਲੋਕ ਸਭਾ ਦੀ ਟਿਕਟ ਵੀ ਲੜਾਂਗਾ, ਇਹ ਕਹਿਣਾ ਹੈ ਬਟਾਲਾ ਤੋਂ ਐਮ ਐਲ ਏ ਕਲਸੀ ਦਾ। ਨਾਲ ਹੀ ਲੀਡਰਾਂ ਦੇ ਪਾਰਟੀ ਬਦਲਣ ਤੇ ਵੀ ਬੋਲੇ ਐਮ ਐਲ ਏ। ਆਮ ਆਦਮੀ ਪਾਰਟੀ ਵੱਲੋਂ ਬਟਾਲਾ ਵਿਖੇ ਅੱਜ ਯੂਥ ਦੀ ਰੈਲੀ ਕੀਤੀ ਗਈ, ਜਿਸ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਯੂਥ ਦੇ ਸੂਬਾ ਪ੍ਰਧਾਨ ਮੁੱਖ ਮਹਿਮਾਨ ਵਜੋਂ ਪਹੁੰਚੇ। ਨਾਲ ਹੀ ਬਟਾਲਾ ਤੋਂ ਐਮ ਐਲ ਏ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਵੀ ਮੌਜੂਦ ਰਹੇ। ਗੱਲਬਾਤ ਦੌਰਾਨ ਆਪ ਲੀਡਰਾਂ ਨੇ ਕਿਹਾ ਕਿ ਬਹੁਤ ਜਲਦ ਬਕਾਇਆ ਟਿਕਟਾਂ ਦਾ ਐਲਾਨ ਵੀ ਕਰਾਂਗੇ। ਜਿਸ ਤਰੀਕੇ ਨਾਲ ਲੀਡਰ ਅਦਲਾ ਬਦਲੀ ਕਰ ਰਹੇ ਹਨ, ਲੋਕਾਂ ਨੂੰ ਵੀ ਚਾਹੀਦਾ ਹੈ ਕਿ ਅਗਰ ਕੋਈ ਪਾਰਟੀ ਬਦਲ ਕੇ ਵੋਟਾਂ ਮੰਗਣ ਆਵੇ ਤਾਂ ਉਹਨਾਂ ਨੂੰ ਬਿਲਕੁਲ ਵੋਟਾਂ ਨਾ ਦੇਣ।
ਨੌਜਵਾਨ ਦਾ ਕੰਮ ਕਦੇ ਵੀ ਰੋਕ ਨਾ ਸਕੋ। ਸਹੀ ਕੰਮ ਸਾਥੀਓ, ਮੈਂ ਤੁਹਾਡਾ ਕੋਈ ਵੀ ਰੁਕਣ ਨਹੀਂ ਦਿੰਦਾ, ਤੇ ਜੇ ਸਹੀ ਕੰਮ ਦੇ ਅੱਗੇ ਵੀ ਕੋਈ ਅਫਸਰ ਅੜੂਗਾ ਤੇ ਅਫਸਰ ਬਦਲਿਆ ਆਊਗਾ, ਨਹੀਂ ਤੇ ਮੈਂ ਕਰਕੇ ਵਿਖਾਤਾ ਹੈ ਅੱਗੇ।
ਸਰਦਾਰ ਮਨਜਿੰਦਰ ਸਿੰਘ ਲਾਲਪੁਰਾ, ਸਰਦਾਰ ਮਨਜਿੰਦਰ ਸਿੰਘ ਲਾਲ।
ਬਣਾਇਆ ਕਿ ਨਹੀਂ ਮਾਹੌਲ? ਮੈਂ ਕਿਹਾ ਬਣਾਇਆ ਕਿ ਨਹੀਂ ਬਟਾਲੇ ਵਾਲਿਆਂ ਨੇ ਮਾਹੌਲ?
ਸੋ ਜਿਨ੍ਹਾਂ ਦਾ ਤੁਸੀਂ ਇੰਤਜ਼ਾਰ ਕਰ ਰਹੇ ਸੀ ਸਾਡੇ
ਸਾਹਮਣੇ ਵੇ ਸਾਹਮਣੇ।
ਕਲਸੀ ਵਰਗੇ ਨੌਜਵਾਨ ਵੀਰਾਂ ਨੇ ਆਪਣੇ ਹਲਕੇ ਦੀਆਂ ਆਵਾਜ਼ਾਂ ਚੱਕਣੀਆਂ ਸ਼ੁਰੂ ਕੀਤੀਆਂ। ਮੈਂ ਵੀ ਖਡੂਰ ਸਾਹਿਬ ਤੋਂ।
ਇਨਕਲਾਬ! ਕੇਜਰੀਵਾਲ ਤੇਰੀ ਸੋਚ ਤੇ।
Thank you ਜੀ, ਮਿਹਰਬਾਨੀ ਜੀ।
ਲੋਕ ਸਭਾ ਦੀ ਚੋਣ।
ਨਹੀਂ ਜੀ, ਇਹ ਸੱਚਾਈ ਗੱਲ ਹੈ, ਕੋਈ ਰੈਲੀ ਨਹੀਂ ਹੈ। ਇਹਦੇ ਸ਼ਾਮ ਨੂੰ ਅ, ਇਹਨਾਂ ਦਾ ਸੁਨੇਹਾ ਲੱਗਾ ਵੀ ਮੈਂ ਆ ਰਿਹਾ ਵਾਂ। ਪ੍ਰੋਗਰਾਮ ਜਿਹੜੇ ਯੂਥ ਦੇ ਜਿਹੜੇ ਮੇਨ ਮੇਨ ਮੋਹਤਬਾਰ ਨੇ, ਸਾਰਿਆਂ ਨੂੰ ਬੁਲਾ ਕੇ ਮੇਰੇ ਰੂਬਰੂ ਕਰਾਓ, ਕਿਉਂਕਿ ਮੇਰੀ ਜਾਣ ਪਛਾਣ ਹੋ ਜਾਵੇ। ਤੇ ਮੈਂ ਤੇ ਸਗੋਂ ਆਪ ਆ ਕੇ ਵੇਖ ਕੇ ਹੈਰਾਨ ਆ ਵੀ ਮੈਨੂੰ ਤੇ ਇਹ ਵੀ ਚਲੋ ਆਪਾਂ ਪੰਜਾਹ ਸੌ ਬੰਦੇ ਦਾ ਇਹਨਾਂ ਨੇ ਕੀਤਾ ਹੋਊਗਾ ਅਰੇਂਜ, ਪਰ ਇੱਥੇ ਆ ਕੇ ਪਤਾ ਲੱਗਿਆ ਇਹਨਾਂ ਨੇ ਤੇ ਵੱਟ ਹੀ ਕੱਢਤੇ। ਸੋ ਕਹਿਣ ਦਾ ਭਾਵ ਕਿ ਲੋਕ ਪਾਰਟੀ ਨੂੰ ਪਿਆਰ ਕਰਦੇ ਨੇ, ਨੌਜਵਾਨ ਵੀ, ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਬਹੁਤ ਵਧੀਆ ਇਹਨਾਂ ਨੇ ਜਿਹੜਾ ਪ੍ਰੋਗਰਾਮ ਕੀਤਾ, ਮੈਂ ਸ਼ਾਬਾਸ਼ ਦਿੰਦਾ ਜੀ ਇਹਨਾਂ ਨੂੰ।
ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਭੇਜਣਾ, ਉਸ ਤੋਂ ਬਾਅਦ ਲਗਾਤਾਰ ਬੀਜੇਪੀ 'ਚ ਜਾਣਾ ਲੋਕਾਂ ਦਾ, ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਤੇ ਆਪਣੇ ਨਾਲ ਦੇ ਕਰਪਟ ਨੇ, ਉਹਨਾਂ ਨੂੰ ਤੇ ਕਹਿੰਦੇ ਨੇ ਵੀ ਇਹ ਤੇ ਸਾਡੇ ਨੇ ਤੇ ਇਹਨਾਂ ਨੂੰ ਖੁੱਲੀ ਛੁੱਟੀ ਆ। ਹੁਣ ਜਿਨ੍ਹਾਂ ਤੇ ਹੱਲੇ ਕੋਈ ਦੋਸ਼ ਸਾਬਤ ਨਹੀਂ ਹੋਇਆ, ਉਹਨਾਂ ਨੂੰ ਚੁੱਕ ਕੇ ਜੇਲ੍ਹ 'ਚ ਭੇਜਣਾ। ਜੇ ਮਨੀਸ਼ ਸਿਸੋਦੀਆ ਜੀ ਦੇ ਆਪਾਂ ਕਹਿਣ ਤੇ ਆਪਾਂ ਕਹਿ ਸਕਦੇ ਹਾਂ ਵੀ ਜੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਕਿ ਉਹਨਾਂ ਤੇ ਦੋਸ਼ ਸਾਬਤ ਹੋ ਗਏ? ਜੇ ਦੋਸ਼ ਹੱਲੇ ਸਾਬਤ ਹੀ ਨਹੀਂ ਹੋਏ, ਇਹਨਾਂ ਦਾ ਅਰੈਸਟ ਕਰਨਾ ਬਣਦਾ ਹੀ ਨਹੀਂ ਸੀ। ਫਰਕ ਤੇ ਮੈਂ ਤੁਹਾਨੂੰ ਅੱਗੇ ਵੀ ਦੱਸਣਾ ਚਾਹੁੰਦਾ, ਸਿਰਫ ਤੇ ਸਿਰਫ ਮੋਦੀ ਰਾਹੁਲ ਗਾਂਧੀ ਸੋਨੀਆ ਤੋਂ ਨਹੀਂ ਡਰਦਾ, ਉਹ ਅਰਵਿੰਦ ਕੇਜਰੀਵਾਲ ਤੋਂ ਡਰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਪਹਿਲਾਂ ਦਿੱਲੀ ਜਿੱਤੇ, ਫਿਰ ਪੰਜਾਬ ਜਿੱਤੇ, ਪਰ ਜਦੋਂ ਦਾ ਚੰਡੀਗੜ੍ਹ 'ਚ ਆਪਣਾ ਝਾੜੂ ਦਾ ਮੇਅਰ ਬਹਿ ਗਿਆ ਆਮ ਆਦਮੀ ਪਾਰਟੀ ਦਾ, ਉਦੋਂ ਦਾ ਉਹਨਾਂ ਨੂੰ ਲੱਗਾ ਵੀ ਇਹ ਦਿਨ ਪ੍ਰਤੀ ਦਿਨ ਤਾਂਹ ਨੂੰ ਚੜ੍ਹਦੇ ਆ ਰਿਹਾ, ਇਹਨਾਂ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਪੰਜਾਬ, ਇਹ ਹਿੰਦੁਸਤਾਨ ਸਾਡਾ ਦੇਸ਼ ਆ, ਜਿੰਨਾ ਅੱਜ ਤੱਕ ਇੱਥੇ ਤੇ ਗੋਰੇ ਆ ਗਏ ਸੀ, ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਨਹੀਂ ਦੱਬੇ, ਇਹ ਤੇ ਫਿਰ ਆਪਣੇ ਦਬਾਉਂਦੇ ਨੇ, ਇਹ ਕਿਹੜੀ ਗੱਲ ਆ? ਕੋਈ ਗੱਲ ਨਹੀਂ।
ਜਲੰਧਰ 'ਚ ਆਪ ਨੂੰ ਝਟਕਾ ਲੱਗਾ, ਹੁਣ ਅਫਵਾਹਾਂ ਨੇ ਕਿ ਅੰਮ੍ਰਿਤਸਰ ਵੀ ਵੱਡਾ ਝਟਕਾ ਲੱਗਾ।
ਦੇਖੋ ਜੀ, ਮੈਂ ਇੱਕ ਗੱਲ ਕਹੂੰਗਾ, ਜਿਹੜੇ ਤੇ ਦਲ ਬਦਲੂ ਨੇ, ਜਿਹੜੇ ਬਦਲਦੇ ਨੇ ਲੈਣਾ ਵਾ, ਲੋਕਾਂ ਨੂੰ ਮੈਂ ਇੱਕੋ ਗੱਲ ਕਹੂੰਗਾ, ਇਹ ਤੁਹਾਡੀਆਂ ਵੋਟਾਂ ਜਿਹੜੀਆਂ ਨੇ ਨਾ, ਉਹਨਾਂ ਦਾ ਫਾਇਦਾ ਲੈਂਦੇ ਨੇ। ਸੋ ਕਹਿਣ ਦਾ ਭਾਵ ਇਹਨਾਂ ਤੋਂ ਪਰਹੇਜ਼ ਰੱਖਣ, ਕੱਲ੍ਹ ਨੂੰ ਟਿਕਟ ਲੈ ਕੇ ਆਉਣ ਨਾ ਲੋਕ ਮੂੰਹ ਲਾਉਣ। ਉਹਨਾਂ ਨੂੰ ਪਤਾ ਵੀ ਪਹਿਲਾਂ ਵੋਟਾਂ ਪਾਈਆਂ ਨੇ, ਜਦੋਂ ਪਹਿਲਾਂ ਤੁਸੀਂ ਕਦਰ ਨਹੀਂ ਕੀਤੀ ਤੇ ਗਾਂਹ ਕਰ ਲੈਣਗੇ। ਸੋ ਕਹਿਣ ਦਾ ਭਾਵ ਇੱਕ ਵਿਸ਼ਵਾਸ ਹੁੰਦਾ, ਐਸੇ ਹੱਥ ਕੰਡੇ ਕਈ ਸਰਕਾਰਾਂ ਅਪਣਾਉਂਦੀਆਂ ਨੇ, ਕਈ ਕਰਦੇ ਨੇ। ਸੋ ਕਹਿਣ ਦਾ ਭਾਵ ਮੁੱਲ ਖਲੋਤਿਆਂ ਦਾ ਪੈਂਦਾ ਜੀ।
ਜਿਸ ਤਰੀਕੇ ਨਾਲ ਭਾਜਪਾ ਸਾਰੀਆਂ ਪਾਰਟੀਆਂ ਦੇ ਵਿਧਾਇਕ ਜਾਂ ਮੈਂਬਰ ਆਫ ਪਾਰਲੀਮੈਂਟਸ ਨੂੰ ਆਪਣੇ ਵੱਲ ਜੁਆਇਨ ਕਰਾ ਰਹੀ ਹੈ, ਭਾਜਪਾ ਨੂੰ ਫਾਇਦਾ ਹੋਏਗਾ ਕਿ ਨੁਕਸਾਨ ਹੋਏਗਾ?
ਦੇਖੋ ਜੀ, ਮੈਨੂੰ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਆ, ਸਾਡੇ ਮੇਰੇ ਬਟਾਲੇ ਸ਼ਹਿਰ 'ਚ ਵੀ ਬੜੇ ਭਾਜਪਾ ਵਾਲੇ ਵਿਚਾਰੇ ਪੁਰਾਣੇ ਚੱਲੇ। ਮੈਂ ਛੋਟਾ ਸੀ, ਮੈਂ ਵੇਖਿਆ ਦਰੀਆਂ ਵਿਛਾਉਂਦਿਆਂ ਉਹਨਾਂ ਨੂੰ, ਅੱਜ ਉਹਨਾਂ ਦੀ ਕੀ ਕਦਰ ਹੈ? ਇਹਦਾ ਮਤਲਬ ਹੈ ਪੈਰਾਸ਼ੂਟ ਤੋਂ ਜਿਹੜਾ ਆ ਗਿਆ ਉਹਨਾਂ ਦਾ ਤੇ ਕੋਈ ਮੁੱਲ ਨਹੀਂ। ਉਹ ਅੱਜ ਉਸ ਸਮੇਂ ਨੂੰ ਉਹ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਆ ਵੀ ਯਾਰ ਅਸੀਂ ਇਸ ਪਾਰਟੀ ਕਰਕੇ ਸੇਵਾ ਕਰ ਰਹੇ ਹਾਂ, ਉਹਨਾਂ ਦੀ ਕਦਰ ਕੀ ਆ? ਮੈਂ ਮਾਣ ਕਰਦਾ ਇਸ ਗੱਲੋਂ, ਸਾਡੀ ਆਮ ਆਦਮੀ ਪਾਰਟੀ ਆਪਣੇ ਵਰਕਰ ਨੂੰ ਖੜਾ ਕਰਦੀ ਹੈ।
ਜਿਸ ਤਰੀਕੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਨਾਮ ਯੂਥ ਦੇ ਵਿੱਚ ਅੱਗੇ ਨੂੰ ਵਧ ਰਿਹਾ, ਟਿਕਟ ਮਿਲ ਗਈ ਤੇ ਚੋਣ ਲੜਨ ਲਈ ਤਿਆਰ?
ਦੇਖੋ ਜੀ, ਇਹ ਸਾਡੀ ਪਾਰਟੀ, ਸਾਡੀ ਪਾਰਟੀ ਦਾ ਪ੍ਰੋਟੋਕੋਲ ਆ, ਜਿੱਥੇ ਸਾਨੂੰ ਖੜਾ ਕਰੇਗੀ ਅਸੀਂ ਸਿਰ ਮੱਥੇ। ਸਾਡੀ ਤੇ ਔਕਾਤ ਸਰਪੰਚ ਬਣਨ ਦੀ ਨਹੀਂ, ਪਾਰਟੀ ਨੇ ਟਿਕਟ ਦਿੱਤੀ, ਬਟਾਲੇ ਵਾਲਿਆਂ ਨੇ ਜਿਤਾ ਕੇ ਗਾਂਹ ਕੀਤਾ। ਸੋ ਕਹਿਣ ਦਾ ਭਾਵ ਇਹ ਮੇਰੇ ਹਲਕੇ ਦਾ ਮਾਣ ਹੈ, ਜਿੱਥੇ ਜਿੱਥੇ ਮੈਨੂੰ ਤੋਰਨਗੇ। ਮੈਨੂੰ ਇਹ ਹੈ ਜੇ ਕੱਲ ਨੂੰ ਮੇਰੀ ਦਿੱਲੀ ਡਿਊਟੀ ਲਾ ਦਿੰਦੇ, ਜੇ ਮੈਨੂੰ ਜਿਤਾ ਕੇ ਤੋਰਦੇ ਆ ਤੇ ਫਿਰ ਇਸੇ ਜ਼ਿਲ੍ਹੇ ਗੁਰਦਾਸਪੁਰ ਦੀ, ਇਸੇ ਬਟਾਲੇ ਦੀ ਆਵਾਜ਼ ਦਿੱਲੀ ਚੁੱਕਾਂਗੇ, ਜਿਸ ਤਰ੍ਹਾਂ ਹੁਣ ਬਟਾਲੇ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ 'ਚ ਚੁੱਕਦੇ ਆ। ਜੋ ਪਾਰਟੀ ਨੂੰ ਮਨਜ਼ੂਰ ਹੋਊਗਾ ਉਹ ਸਿਰ ਮੱਥੇ ਮਨਜ਼ੂਰ।
ਪਰ ਨਾ ਤਾਂ ਕਹਿੰਦੇ ਕੱਲਾ ਸ਼ੈਰੀ ਸ਼ੈਰੀ ਸੁਣਿਆ ਚੱਲਦਾ ਪਿਆ ਵੀ ਡੇਢ ਛੱਡ ਵੀ
ਚਲੋ ਜੇ ਚੱਲਦਾ ਹੈ, ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਵੀ ਮੈਨੂੰ ਜ਼ਿਲ੍ਹੇ ਗੁਰਦਾਸਪੁਰ ਵਾਲੇ, ਲੋਕ ਸਭਾ ਗੁਰਦਾਸਪੁਰ ਵਾਲੇ ਇੰਨਾ ਕੁ ਤਾਂ ਚਲੋ ਸਮਝਦੇ ਹੀ ਆ ਵੀ ਚਲੋ ਸਾਡਾ ਮੁੰਡਾ ਤਰੱਕੀ ਕਰ ਗਿਆ, ਠੀਕ ਹੈ, ਉਹਦਾ ਨਾਂ ਵੱਧ ਗਿਆ। Thank you ਜੀ।
ਸਭ ਤੋਂ ਪਹਿਲਾਂ ਪਾਰਟੀ ਨੇ ਮੈਨੂੰ ਪੰਜਾਬ ਪ੍ਰਧਾਨ ਯੂਥ ਵਿੰਗ ਦੀ ਜ਼ਿੰਮੇਵਾਰੀ ਦਿੱਤੀ ਤੇ ਮੇਰਾ ਇਹੀ ਮਕਸਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਪਣੇ ਯੂਥ ਨੂੰ ਲਾਮਬੰਦ ਕਰਨਾ, ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਪਹਿਲੀ ਮੁਲਾਕਾਤ ਜਿਹੜੀ ਆ ਇੱਕ ਮਿਲਣੀ, ਯੂਥ ਮਿਲਣੀ ਜਿਹੜੀ ਉਹ ਕੀਤੀ ਗਈ ਹੈ। ਸਾਡੇ ਜਿੰਨੇ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਕੋਆਰਡੀਨੇਟਰ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਬਟਾਲੇ ਦੇ ਜਿਹੜੇ ਕੋਆਰਡੀਨੇਟਰ ਨੇ ਤੇ ਬਾਕੀ ਜਿਹੜੇ ਸਾਡੇ ਅਹੁਦੇਦਾਰ ਨੇ, ਉਹਨਾਂ ਨਾਲ ਅੱਜ ਜਿਹੜੀ ਮਿਲਣੀ ਉਹਨੂੰ ਲੈ ਕੇ ਅੱਜ ਸਾਡੀ ਮੁਲਾਕਾਤ ਕੀਤੀ ਗਈ।
ਚੌਵੀ ਦੀਆਂ ਚੋਣਾਂ ਵੀ ਸਿਰ ਤੇ ਨੇ, ਪੰਜ ਟਿਕਟਾਂ ਬਕਾਇਆ ਨੇ, ਕਦੋਂ ਅਨਾਉਂਸ ਕਰ ਰਹੇ?
ਬਹੁਤ ਜਲਦ ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਛੇਤੀ ਅਸੀਂ ਜਿਹੜੀਆਂ ਉਹ ਟਿਕਟਾਂ ਬਾਕੀ ਵੀ ਅਨਾਉਂਸ ਕਰ ਦੇਵਾਂਗੇ। ਵੇਖੋ, ਅਸੀਂ ਤਾਂ ਉਹ ਪਾਰਟੀ ਜਿਹਨੇ ਸਭ ਤੋਂ ਪਹਿਲਾਂ ਅਨਾਉਂਸ ਕੀਤੀਆਂ ਨੇ ਸਗੋਂ, ਤੇ ਅਸੀਂ ਮੈਨੂੰ ਲੱਗਦਾ ਸਾਡੀ ਪਾਰਟੀ ਸਾਰਾ ਹੈ ਹੀ ਯੂਥ ਹੈ।
ਯੂਥ ਦਾ ਕੋਟਾ ਮਿਲ ਸਕਦਾ?
ਮੈਂ ਵੀ ਯੂਥ ਚੋਂ ਆਇਆ, ਮੈਨੂੰ ਐਮ ਐਲ ਏ ਬਣਾਇਆ, ਇਹ ਯੂਥ ਚੋਂ ਆਏ, ਇਹਨਾਂ ਨੂੰ ਐਮ ਐਲ ਏ ਬਣਾਇਆ।
ਦੋਵਾਂ ਨੂੰ ਟਿਕਟ ਮਿਲ ਸਕਦੀ ਹੈ?
ਨਰਿੰਦਰ ਕੌਰ ਭਰਾਜ ਜਿਹੜੀ ਹੈ ਉਹ ਯੂਥ ਚੋਂ ਆਈ।
ਦੋ ਦੋਨੋਂ ਯੂਥ ਐਮਐਲਏ
ਨਹੀਂ, ਐਮਪੀ 'ਚ ਵੀ ਯੂਥ ਦਾ ਕੋਟਾ ਸਾਡੇ ਲਾਲਜੀਤ ਭੁੱਲਰ ਨੇ। ਦੇਖੋ, ਪਹਿਲਾਂ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ ਤੇ ਹੁਣ ਉਹ ਪਹਿਲਾਂ ਐਮ ਐਲ ਏ ਦੀ ਵੀ ਟਿਕਟ ਮਿਲੀ, ਹੁਣ ਮੰਤਰੀ ਵੀ ਸੀ ਤੇ ਉਹਨਾਂ ਨੂੰ ਵੀ ਜਿਹੜੀ ਟਿਕਟ ਦਿੱਤੀ ਗਈ ਹੈ। ਸੋ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਹੈ ਹੀ ਯੂਥ ਦੇ ਵਿੱਚੋਂ ਨਿਕਲੀ ਹੈ ਤੇ ਨੌਜਵਾਨਾਂ ਬਹੁਤ ਸਾਥ ਦਿੱਤਾ ਤੇ ਵੱਡਾ ਕੋਟਾ।
ਕਿ ਇਹਨਾਂ ਪਾਰਟੀਆਂ ਦੇ ਫੇਰ ਬਦਲ ਹੋ ਰਹੇ, ਚਾਹੇ ਕੋਈ ਵੀ ਪਾਰਟੀ, ਤੁਹਾਡੀ ਪਾਰਟੀ ਆ, ਕਾਂਗਰਸ ਆ ਜਾਂ ਹੋਰ ਵੀ ਪਾਰਟੀਆਂ ਦੇ ਲੋਕ ਫੇਰ ਬਦਲ ਕਰ ਰਹੇ, ਇਹਨਾਂ ਨੂੰ ਕਿਵੇਂ?
ਆ ਦੇਖੋ, ਸਮੁੰਦਰਾਂ ਦੇ ਵਿੱਚ ਹਲਚਲਾਂ ਹੋਣੀਆਂ ਤੇ ਹੁੰਦੀਆਂ ਰਹਿਣਗੀਆਂ, ਪਰ ਸਮੁੰਦਰ ਕਦੇ ਖਤਮ ਨਹੀਂ ਹੁੰਦੇ। ਲਹਿਰਾਂ ਉੱਠਦੀਆਂ ਨੇ, ਲਹਿਰਾਂ ਬਹਿੰਦੀਆਂ ਨੇ, ਤੂਫਾਨ ਸੁਨਾਮੀਆਂ ਚੱਲਦੀਆਂ ਨੇ। ਇਹ ਸਮੁੰਦਰਾਂ ਦਾ ਇੱਕ ਨਿਯਮ ਹੈ ਤੇ ਕੁਦਰਤ ਦਾ ਇੱਕ ਨਿਯਮ ਹੈ ਤੇ ਉਵੇਂ ਹੀ ਇਹ ਪਾਰਟੀਆਂ ਦੇ ਨਿਯਮ ਆ, ਕੋਈ ਆਈ ਜਾਣਾ, ਕੋਈ ਜਾਈ ਜਾਣਾ ਤੇ ਇਵੇਂ ਚੱਲਦਾ ਰਹਿਣਾ।
ਜਲੰਧਰ ਤੋਂ ਬਾਅਦ ਆਪ ਨੂੰ ਅਫਵਾਹਾਂ ਨੇ ਕਿ ਅੰਮ੍ਰਿਤਸਰ ਤੋਂ ਵੀ ਵੱਡਾ ਝਟਕਾ ਲੱਗਣ ਜਾ ਰਿਹਾ।
ਆ ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਇੱਕ ਸੋਚ ਹੈ, ਜਿਹੜਾ ਤਾਂ ਇਹਦੇ ਨਾਲ ਚੱਲੇਗਾ ਤਾਂ ਉਹਨੇ ਵਧਣਾ ਹੈ, ਫੁੱਲਣਾ ਹੈ, ਤਾਂ ਸਾਡੇ ਸਮਾਜ ਦਾ ਵੀ ਭਲਾ ਹੋਣਾ। ਤੇ ਕੱਲ ਮਾਨ ਸਾਹਿਬ ਨੇ ਬਾਕੀ ਪੋਸਟ ਪਾਈ ਦਿੱਤੀ ਕਿ ਆਪਣੀ ਵੱਲੋਂ ਤਾਂ ਵੱਡੇ ਘਰ ਨੂੰ ਜਾਂਦੇ ਆ, ਪਰ ਉੱਥੇ ਜਾ ਕੇ ਫਿਰ ਕੰਮ ਹੋ ਜਾਂਦਾ।
ਕਾਂਗਰਸ ਦਾ ਤਾਂ ਲਗਭਗ ਸੁਪਨਾ ਹੀ ਸਾਫ਼ ਕਰਤਾ ਵੀ
ਆ ਦੇਖੋ, ਆਮ ਆਦਮੀ ਪਾਰਟੀ ਅਸਲ ਦੇ ਵਿੱਚ ਲੋਕਾਂ ਨੇ ਕਰਤਾ ਹੈ, ਮਤਲਬ ਜਿੱਦਾਂ ਸਾਨੂੰ ਬਾਨਵੇਂ ਸੀਟਾਂ ਦੇ ਕੇ ਲੈ ਕੇ ਆਂਦਾ ਲੋਕਾਂ ਨੇ, ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਦਾ, ਇਕੱਲਾ ਅਕਾਲੀ ਦਲ, ਇਕੱਲਾ ਕਾਂਗਰਸ ਨਹੀਂ, ਅਕਾਲੀ ਦਲ ਦਾ ਵੀ ਸੋ ਬੁਰਾ ਹਾਲ ਹੈ ਜਿਹੜਾ ਇਸ ਵਕਤ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨਾਲ ਨੇ। ਜਿਹੜਾ ਹੁਣ ਧੱਕਾ ਹੋਇਆ ਅਰਵਿੰਦ ਕੇਜਰੀਵਾਲ ਵਾਲਾ, ਤੇ ਆਪਣੇ ਲੋਕਾਂ ਦੀ ਤਾਂ ਵੈਸੇ ਆਦਤ ਹੈ ਜਿਹਦੇ ਨਾਲ ਧੱਕਾ ਹੁੰਦਾ ਆਪਾਂ ਉਹਦੇ ਨਾਲ ਖੜਦੇ ਹਾਂ। ਤੇ ਲੋਕਾਂ ਨੇ ਜੇ ਕਿਸੇ ਦੇ ਮਨ 'ਚ ਕੋਈ ਗੱਲ ਹੈਗੀ ਵੀ ਸੀ, ਪਰ ਉਹਨੇ ਕਿਹਾ ਨਹੀਂ ਆਹ ਕੰਮ ਧੱਕਾ ਹੋਇਆ, ਤਾਂ ਲੋਕ ਨਾਲ ਖੜ ਗਏ ਨੇ ਦੁਬਾਰਾ।
ਕਿ ਅਰਵਿੰਦ ਕੇਜਰੀਵਾਲ ਦੇ ਜੇਲ੍ਹ 'ਚ ਜਾਣ ਨਾਲ ਵੋਟਾਂ ਦੀ ਗਿਣਤੀ ਵੱਧ ਸਕਦੀ ਹੈ ਕਿ ਘਟ ਸਕਦੀ?
ਵੋਟਾਂ ਦੀ ਗਿਣਤੀ ਹਮੇਸ਼ਾ ਉਹੀ ਮੈਂ ਕਹਿ ਰਿਹਾ ਨਾ ਕਿ ਸਾਡਾ ਪੰਜਾਬ ਦਾ ਜਿਹੜਾ ਖੂਨ ਹੈ, ਇਹ ਧਰਤੀ ਹੈ, ਹਮੇਸ਼ਾ ਉਹਨਾਂ ਲੋਕਾਂ ਨਾਲ ਖੜਦੀ ਜਿਹਦੇ ਨਾਲ ਧੱਕਾ ਹੁੰਦਾ। ਤਾਂ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਧੱਕਾ ਹੋਇਆ, ਤਾਂ ਲੋਕ ਜਿਹੜਾ ਉਹ ਨਾਲ ਖੜਨਗੇ।